ਇਹ ਜਿਹੜੀ ਜ- ਮਿੱਟੀ ਪਟਾਈ ਆ ਤੁਸੀਂ ਉਹ ਖੱਡੇ ਦੇ ਵਿੱਚੋਂ, ਪਹਿਲਾਂ ਗਰਾਊਂਡ ਸੀ, ਉੱਥੋਂ ਮਿੱਟੀ ਪੱਟ ਕੇ ਲਿਆ ਕੇ ਤੁਸੀਂ ਇੱਥੇ ਪਾਈ ਆ, ਉਹ ਗੈਰ ਕਾਨੂੰਨੀ ਜਿਹੜੀ ਹੈਗੀ ਆ ਮਾਈਨਿੰਗ ਕਰਕੇ ਇੱਥੇ ਮਿੱਟੀ ਪਾਈ ਗਈ ਆ।
ਦੇਖੋ, ਮੇਰੇ ਕੋਲ ਭਾਈ ਸਾਹਿਬ ਫਰਦ ਆ ਇਸ ਟਾਈਮ, ਆ ਦਿਓ ਭਾਈ ਸਾਹਿਬ। ਇਹ ਫਰਦ ਦੇ ਉੱਤੇ ਜਿਹੜੇ ਨੰਬਰ ਛੱਪੜ ਦਾ ਆ, ਉਹ ਹੈਗਾ ਆ ਇਕਤਾਲੀ ਦਾ ਅੱਠ ਕਨਾਲ ਜਗ੍ਹਾ ਗੈਰ ਮੁਮਕਿਨ ਛੱਪੜ। ਜਿਹੜੀ ਛੱਪੜ ਦੀ ਜਗ੍ਹਾ ਆ, ਉਹਨੂੰ ਅਸੀਂ ਛੱਪੜ ਹੀ ਕਹਾਂਗੇ। ਜਿਹੜੀ ਗੌਰਮੈਂਟ ਦੇ ਜਿੱਦਾਂ ਸਕੂਲ ਦਾ ਜਗ੍ਹਾ ਆ, ਉਹ ਸਕੂਲ ਹੀ ਰਹੇਗਾ ਉੱਥੇ। ਉਹ ਜਿਹੜੀ ਛੱਪੜ ਦੀ ਜਗ੍ਹਾ ਆ, ਮੈਂ ਤੁਹਾਨੂੰ ਜਿਵੇਂ ਦੱਸਿਆ ਅੱਠ ਕਨਾਲ ਪੂਰਾ ਆ, ਉਹ ਇਸ ਟਾਈਮ ਉੱਥੇ ਛੇ ਕਨਾਲ ਆ। ਦੋ ਕਨਾਲ ਉੱਥੇ ਨਾਲ ਦੇ ਜਿਹੜੇ ਜ਼ਿਮੀਂਦਾਰ ਉਹਨਾਂ ਨੇ ਦੱਬਿਆ ਹੋਇਆ ਜਾਂ ਹੋਰ ਉਹ ਕੁਛ ਸੜਕ ਵਿੱਚ ਆ ਗਿਆ, ਪਰ ਅਸੀਂ ਉਹ ਮਿਣਤੀ ਕਰਾਵਾਂਗੇ। ਉਹ ਜਿਹੜੀ ਗੈਰ ਮੁਮਕਿਨ ਛੱਪੜ ਆ, ਉਸ ਦਾ ਨੰਬਰ ਆ ਪੂਰਾ ਇੱਕ ਕਿੱਲੇ ਦਾ, ਇੱਕ ਖੇਤ ਦਾ ਨੰਬਰ ਆ। ਉਹ ਸਰਕਾਰ ਵੱਲੋਂ ਪਾਸ ਹੋਇਆ ਥਾਪਰ ਮਾਡਲ ਲਈ। ਥਾਪਰ ਮਾਡਲ ਜਿਹੜਾ ਸਰਕਾਰ, ਸੈਂਟਰ ਗੌਰਮੈਂਟ ਔਰ punjab ਗੌਰਮੈਂਟ ਦੋਨਾਂ ਵੱਲੋਂ ਹੀ ਇਹ ਰਲ ਕੇ ਜਿਹੜੇ ਉੱਤੇ ਪੈਸੇ ਲੱਗਦੇ ਆ, ਔਰ ਜਿਹੜੇ ਐਕਸੀਅਨ ਆ, ਜੇਈ ਆ ਜਾਂ ਬੀ ਡੀ ਓ ਸਾਹਿਬ ਆ, ਉਹਨਾਂ ਨੇ ਉਹਨੂੰ ਪਾਸ ਕਰਵਾ ਕੇ ਉਹਨਾਂ ਦੀ ਦੇਖ ਰੇਖ ਥੱਲੇ ਹੀ ਉਹ ਬਣ ਰਿਹਾ ਹੈ। ਉਹ ਕੋਈ ਗੈਰ ਜਿੱਦਾਂ ਆਪਾਂ ਨਹੀਂ ਕਹਿ ਸਕਦੇ, ਇਹ ਜਿੱਦਾਂ ਸ਼ਬਦ ਬੋਲਦੇ ਆ ਵੀ ਮਾਈਨਿੰਗ ਕੀਤੀ ਆ। ਦੇਖੋ ਜੀ, ਉਦੋਂ ਉਹਨੂੰ ਡੂੰਘਾ ਕਰਨਾ ਸੀ, ਜੋ ਉਹਨਾਂ ਦੀਆਂ ਹਦਾਇਤਾਂ ਉਹਨੂੰ ਦਸ ਫੁੱਟ ਜਾਂ ਬਾਰਾਂ ਫੁੱਟ ਜਾਂ ਪੰਦਰਾਂ ਫੁੱਟ ਜਿੰਨਾ ਵੀ ਉਹਨਾਂ ਦੀ ਪੈਮਾਇਸ਼ ਚਾਹੀਦੀ ਸੀ, ਉਹਦੇ ਮੁਤਾਬਕ ਉਹ ਜੇਈ ਜਾਂ ਐਸ ਡੀ ਓ ਜਾਂ ਬੀ ਡੀ ਓ ਜਾਂ ਪੰਚਾਇਤ ਦੇ ਸੰਬੰਧਿਤ ਜਿਹੜੇ ਵੀ ਅਧਿਕਾਰੀ ਆ, ਉਹ ਆਪਣੀ ਦੇਖ ਰੇਖ ਥੱਲੇ ਕਰਾ ਰਹੇ ਆ। ਅਸੀਂ ਉੱਥੇ ਇੱਕ ਵਾਰੀ ਵੀ ਜਾ ਕੇ ਨਹੀਂ ਦੇਖਿਆ ਵੀ ਕਿੰਨਾ ਡੂੰਘਾ ਆ ਜਾਂ ਕਿੰਨਾ ਚੌੜਾ ਹੈ। ਉਹਨੇ ਆਪਣੀ ਪੈਮਾਇਸ਼ ਅਨੁਸਾਰ ਹੀ ਕੰਮ ਕਰਾ ਰਹੇ ਆ।
ਕਹਿੰਦੇ ਫਲੈਕਸਾਂ ਤੁਸੀਂ ਆਪ ਪਾੜ ਲੈਂਦੇ ਹੋ, ਦੋਸ਼ ਦੂਜਿਆਂ ਤੇ ਲਾਉਂਦੇ ਆ।
ਦੇਖੋ, ਇੱਕ ਮੈਂ ਆਪਣੇ, ਮੇਰੀ ਵਾਈਫ ਸਰਪੰਚ ਆ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਆ, ਜ਼ਿੰਮੇਵਾਰ ਵਿਅਕਤੀ ਆ ਪਿੰਡ ਦੇ।
ਹੂੰ ਹੂੰ।
ਕਦੀ ਆਪਣੇ ਹੱਥੀਂ ਬੂਟਾ ਲਾ ਕੇ ਕੋਈ ਉਜਾੜ ਸਕਦਾ? ਅਸੀਂ ਆਪਣੀ ਸਾਰੇ ਗ੍ਰਾਮ ਪੰਚਾਇਤ ਜਿਹੜੀ ਹੈ ਸਾਡੀ, ਆਮ ਇਜਲਾਸ ਪਾ ਕੇ ਪੂਰੇ ਦੋਹਾਂ ਨਗਰਾਂ ਦਾ, ਕਿਸੇ ਇੱਕ ਪੰਚਾਇਤ ਦਾ ਨਹੀਂ, ਦੋਹਾਂ ਪਿੰਡਾਂ ਦੀਆਂ ਜਿਹੜੀਆਂ ਨਗਰ ਪੰਚਾਇਤ ਆ, ਆਮ ਇਜਲਾਸ ਵਿੱਚ ਮਤੇ ਪਾ ਕੇ ਅਸੀਂ ਉਹਦਾ ਪਾਰਕ ਦਾ ਕੰਮ ਸ਼ੁਰੂ ਕਰਵਾਇਆ। ਇਹ ਜਿਹੜਾ ਸਾਡੇ, ਮੈਂ ਉਸ ਵਿਅਕਤੀ ਦਾ ਨਾਮ ਨਹੀਂ ਲਊਂਗਾ ਜਿਹੜਾ ਸਾਡੇ 'ਤੇ ਐਲੀਗੇਸ਼ਨ ਲਾਉਂਦਾ ਆ, ਉਹਨਾਂ ਨੇ ਜਦੋਂ ਸਾਡੇ ਨਾਲ ਬਿਲਕੁਲ ਪੰਚਾਇਤ ਦੇ ਨਾਲ ਸਮਝੌਤਾ ਹੋ ਗਿਆ ਵੀ ਠੀਕ ਹੈ ਵੀ ਸਾਨੂੰ ਵੀ ਜਗ੍ਹਾ ਬੈਕ ਸਾਈਡ 'ਤੇ ਦੇ ਦਿਓ ਢੇਰ ਸਿੱਟਣ ਲਈ ਅਤੇ ਅਸੀਂ ਆਪਣਾ ਢੇਰ ਵੀ ਉੱਥੇ ਸਿੱਟਾਂਗੇ, ਉਸ ਤੋਂ ਬਾਅਦ ਉਹ ਫਲੈਕਸ ਲਾਈ ਗਈ ਆ। ਉਹ ਫਲੈਕਸ ਲੱਗਣ ਦੇ ਬਾਵਜੂਦ ਉਸ ਬੰਦੇ ਨੇ ਫਿਰ ਉੱਥੇ ਕੂੜਾ ਸਿੱਟਣਾ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ। ਉਸ ਇਨਸਾਨ ਦੀ ਸੋਚ ਕਿੰਨੀ ਕੁ ਚੰਗੀ ਆ, ਕਿੰਨੀ ਕੁ ਮਾੜੀ, ਉਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ। ਉਹਦਾ ਜਿਹੜਾ ਢੇਰ ਕੂੜਾ ਜਿਹੜਾ ਸਿੱਟ ਰਿਹਾ ਉਹ ਬੰਦਾ।
ਇਲਜ਼ਾਮ ਹੈ ਕਿ ਤੁਸੀਂ ਗੰਦੀ ਜਗ੍ਹਾ ਤੇ ਬਾਬਾ ਸਾਹਿਬ ਦੀਆਂ ਫੋਟੋਆਂ ਲਗਾਈਆਂ।
ਮੈਂ ਤੁਹਾਨੂੰ ਉਹੀ ਦੱਸਦਾ ਵੀ ਜਦੋਂ ਅਸੀਂ ਆਮ ਇਜਲਾਸ ਵਿੱਚ ਦੋਹਾਂ ਪੰਚਾਇਤਾਂ ਨੇ ਮਤੇ ਪਾ ਲਏ ਆ, ਉਸ 'ਤੇ ਮਿੱਟੀ ਪਾਈ ਗਈ ਪ੍ਰੋਪਰ ਸੱਤ ਸੌ ਲਗਭਗ ਟਰਾਲੀ ਜਿਹੜੀ ਮਿੱਟੀ ਪਾਈ ਗਈ ਆ, ਉਹ ਕੋਈ ਇੱਕ ਦਿਨ 'ਚ ਨਹੀਂ ਪੈ ਗਈ, ਉਹਨੂੰ ਹਫ਼ਤਾ ਦਸ ਦਿਨ ਪੰਦਰਾਂ ਦਿਨ ਲੱਗੇ ਆ। ਅਸੀਂ ਉਹ ਕੰਮ ਚਲਾ ਰਹੇ ਸੀ, ਉਹਨੂੰ ਜਦੋਂ ਪੱਧਰਾ ਕਰਤਾ, ਬਿਲਕੁਲ ਮਿੱਟੀ ਪਾ ਕੇ ਐਨ ਇੱਕ ਬਰੋਬਰ ਕਰਤਾ ਜਿੰਨਾ ਕੁ ਲੈਵਲ ਅਸੀਂ ਰੱਖਣਾ ਚਾਹੁੰਦੇ ਸੀ, ਉਹ ਤੋਂ ਬਾਅਦ ਫਲੈਕਸ ਲਾਈ ਗਈ ਆ। ਪਰ ਉਹ ਬੰਦੇ ਮੰਨ ਕੇ ਵੀ ਅਸੀਂ ਇੱਥੇ ਕੂੜਾ ਕਰਕਟ ਨਹੀਂ ਸਿੱਟਾਂਗੇ, ਉਸ ਤੋਂ ਬਾਅਦ ਉਹਨੇ ਫਿਰ ਦੁਬਾਰਾ ਉੱਥੇ ਕੂੜਾ ਜਾਣ ਬੁੱਝ ਕੇ ਫਲੈਕਸ ਦੇ ਮੂਹਰੇ ਉਹਨੇ ਸਿੱਟਣਾ ਸ਼ੁਰੂ ਕੀਤਾ, ਨਾ ਕਿ ਅਸੀਂ ਉੱਥੇ ਫਲੈਕਸ ਗੰਦ ਚਲਾਈ ਹੈ।
ਮੇਨ ਮਕਸਦ ਤੁਹਾਡਾ, ਇਲਜ਼ਾਮ ਹੈ ਤੁਹਾਡੇ ਤੇ ਕਿ ਮੇਨ ਮਕਸਦ ਤੁਹਾਡਾ ਇਹ ਆ ਕਿ ਤੁਸੀਂ ਇੱਥੇ ਵਿਕਾਸ ਦੇ ਨਾਂ ਤੇ ਇਸ ਕਰਕੇ ਕਰਵਾ ਰਹੇ ਹੋ ਕਿ ਤੁਹਾਡਾ ਘਰ ਲਾਗੇ ਪੈਂਦਾ, ਉੱਥੇ ਸਫਾਈ ਰਹੇ।
ਦੇਖੋ ਜੀ, ਅਸੀਂ ਜੇ ਪਿੰਡ ਵਾਸੀਆਂ ਨੇ ਸਾਡੇ 'ਤੇ ਭਰੋਸਾ ਜਤਾਇਆ, ਮੇਰੀ ਵਾਈਫ ਨੂੰ ਸਰਪੰਚ ਬਣਾਇਆ, ਉਸ ਤੋਂ ਪਹਿਲਾਂ ਮੈਂ ਵੀ ਸਰਪੰਚੀ ਕੀਤੀ ਆ। ਜਦੋਂ ਅਸੀਂ ਕੋਈ ਚੰਗਾ ਵਿਕਾਸ ਦਾ ਕੰਮ ਕਰਦੇ ਹਾਂ, ਲੋਕਾਂ ਨੇ ਇਲਜ਼ਾਮ ਤਾਂ ਲਾਉਣੇ ਹੀ ਲਾਉਣੇ ਹੁੰਦੇ ਆ। ਉਹਦੇ ਵਿੱਚ ਮੇਰੇ ਘਰ ਤੁਸੀਂ ਦੇਖ ਲਓ, ਤੁਸੀਂ ਆਏ ਵੀਡੀਓ ਵੀ ਬਣਾ ਕੇ ਦਿਖਾ ਦਿਓ, ਸ਼ਾਇਦ ਉਹਨਾਂ ਨੂੰ ਨਹੀਂ ਦਿਸਦਾ ਹੋਵੇਗਾ। ਮੇਰੇ ਘਰ ਦੇ ਵਿੱਚ ਪਹਿਲਾਂ ਹੀ ਆਲਰੇਡੀ ਪਾਰਕ ਬਣੀ ਹੋਈ ਆ ਸਾਡੇ ਬੱਚਿਆਂ ਦੇ ਲਈ। ਅਸੀਂ ਉਹ ਸਲਾਈਡ ਜਾਂ ਇੱਕ ਝੂਲੇ ਦੀ ਤਾਂ ਉਹ ਵੀ ਲੱਗੇ ਹੋਏ ਆ ਮੇਰੇ ਘਰ 'ਚ ਪਹਿਲੇ ਆਲ ਆਲਰੇਡੀ ਸਾਰਾ ਕੁਝ ਅਵੇਲੇਬਲ ਆ, ਹੈ ਨਾ। ਮੈਂ ਜੇ ਉਹ ਲਵਾਏ ਆ, ਉੱਥੇ ਝੂਲੇ ਵੀ ਲੱਗੇ, ਸਲਾਈਡਾਂ ਲੱਗੀਆਂ ਜਾਂ ਬੱਚਿਆਂ ਲਈ ਹੋਰ ਰਾਈਡਾਂ ਲੱਗੀਆਂ। ਉਹ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ, ਜੋ ਸਾਡੇ ਪਹਿਲਾਂ ਵੀ ਸਾਡੇ ਘਰ ਆ ਕੇ ਬੱਚੇ ਇੱਥੇ ਖੇਡਦੇ ਸੀ, ਅਸੀਂ ਕਿਸੇ ਨੂੰ ਬੰਦ ਨਹੀਂ ਸੀ ਕੀਤਾ, ਪਰ ਅਸੀਂ ਪਬਲਿਕਲੀ ਲਾਏ ਵੀ ਜਿਹੜਾ ਮਰਜ਼ੀ ਬੱਚਾ ਉੱਥੇ ਖੇਲ ਸਕਦਾ, ਜਿਹੜਾ ਮਰਜ਼ੀ ਬੱਚਾ ਉੱਥੇ ਖੇਡ ਸਕਦਾ, ਆ ਕੇ ਸਲਾਈਡ ਦੇ ਝੂਟੇ ਲਵੇ ਜਾਂ ਜਿੱਥੇ ਮਰਜ਼ੀ ਜੋ ਮਰਜ਼ੀ ਕਰੇ।
ਇੱਕ ਇਲਜ਼ਾਮ ਹੋ ਰਿਹਾ ਕਿ ਤੁਸੀਂ ਬਾਹਰੋਂ ਬੰਦੇ ਸੱਦ ਕੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ।
ਦੇਖੋ ਜੀ, ਮੈਂ ਜਿਸ ਟਾਈਮ ਲੋੜ ਨਹੀਂ ਮੈਨੂੰ ਇਹਨਾਂ ਗੱਲਾਂ ਦੀ ਕਰਨ ਦੀ, ਜਿਹੜੀਆਂ ਜਥੇਬੰਦੀਆਂ ਜਿੱਥੇ ਵੀ ਬਾਬਾ ਸਾਹਿਬ ਦਾ ਨਿਰਾਦਰ ਹੁੰਦਾ ਜਾਂ ਕੋਈ ਫਲੈਕਸ ਪਾੜਦਾ ਜਾਂ ਕਿਸੇ ਐਸੀ ਭਾਈਚਾਰੇ ਦੇ ਲੋਕ ਨਾਲ, ਕਮਿਊਨਿਟੀ ਨਾਲ ਕਿਤੇ ਵੀ ਧੱਕਾ ਹੁੰਦਾ, ਉਹ ਸਭਾਵਾਂ ਦੇ ਵਿੱਚ ਮੈਂ ਵੀ ਜਾਂਦਾ, ਕਿਉਂਕਿ ਮੈਂ ਉਹਨਾਂ ਦਾ ਮੈਂਬਰ ਹਾਂ। ਔਰ ਜਿੱਥੇ ਕਿਤੇ ਇੱਦਾਂ ਦੀ ਘਟਨਾ ਹੁੰਦੀ ਆ, ਉਹ ਆਪ ਮੁਹਾਰੇ ਪਹੁੰਚਦੇ ਆ। ਮੇਰੇ ਕੋਈ ਸੱਦੇ 'ਤੇ ਨਹੀਂ ਆਏ, ਨਹੀਂ ਤਾਂ ਜੇ ਮੈਂ ਸੱਦਣ 'ਤੇ ਆਇਆ ਤਾਂ ਇੱਥੇ ਭਾਵੇਂ ਸਾਰਾ ਪੰਜਾਬ ਇਕੱਠਾ ਕਰ ਸਕਦਾ ਸੀ। ਪਰ ਉਹ ਆਪਣੇ ਆਪ ਉਹਨਾਂ ਨੇ ਜਦ ਉਹਨੇ ਦੇਖੀ ਵੀ ਆਹ ਜਿਹੜੀ ਗੱਲ ਕੀ ਹੋਈ ਆ, ਫਲੈਕਸ ਪਾੜੀ ਗਈ ਆ, ਉਹਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਆਏ ਆ, ਨਾ ਕਿ ਮੇਰੇ ਸੱਦੇ ਹੋਏ ਸੀ।
ਇੱਕ ਇਲਜ਼ਾਮ ਹੋ ਰਿਹਾ ਵਿਰੋਧੀ ਧਿਰ ਵੱਲੋਂ ਕਿ ਤੇ ਉਹ ਜਿਹੜੀ ਅ, ਜ਼ਮੀਨ ਹੈਗੀ ਜਿੱਥੇ ਤੁਸੀਂ ਵਿਕਾਸ ਕਰ ਰਹੇ ਹੋ, ਉਹ ਕਾਗਜ਼ੀ ਨੰਬਰਾਂ ਦੇ ਵਿੱਚ ਹੈਗੀ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ ਕਟਾਰੀਆ ਸਾਹਿਬ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਆ ਆਫ ਕੈਮਰਾ ਵੀ ਆ ਮੇਰੇ ਕੋਲ ਫਰਦ ਆ, ਜਿੱਥੋਂ ਦੋ ਸੌ ਤਰਵੰਜਾ ਨੰਬਰ ਸ਼ੁਰੂ ਹੁੰਦਾ ਜਿਹੜੀ ਮਾਲਕੀ ਵਾਲੀ ਆ, ਉਹ ਸਾਡੇ ਜ਼ਿਮੀਂਦਾਰ ਭਾਈਚਾਰੇ ਲਈ ਗੜੇ ਖਾਦ ਲਈ ਜਗ੍ਹਾ ਆ, ਉਹ ਅਲੱਗ ਤੋਂ ਜਗ੍ਹਾ ਹੋ ਰਿਹਾ। ਇਹ ਜਿਹੜੀ ਜਗ੍ਹਾ ਆ, ਇਹ ਸੱਤ ਕਨਾਲ ਗਿਆਰਾਂ ਮਰਲੇ ਜਗ੍ਹਾ ਆ। ਇਹ ਦੋ ਸੌ ਪਚਵੰਜਾ ਨੰਬਰ ਆ, ਦੋ ਸੌ ਪਚਵੰਜਾ ਨੰਬਰ ਆ ਖਤੌਨੀ ਨੰਬਰ, ਜਿੱਥੇ ਮਕਬੂਜਾ ਗੈਰ ਮਾਲਕਨ।
ਕੋਈ ਨਹੀਂ, ਕੱਟ ਲਾਉਂਗੇ, ਇੱਥੇ ਰੱਖੋ ਮਾੜਾ ਜਿਹਾ ਐਂ ਕਰ
ਨਹੀਂ, ਪਹਿਲਾਂ ਆਹ ਲਓ ਜੀ, ਆਹ ਦੇਖੋ, ਇੱਥੇ ਲਿਖਿਆ ਆ ਦੋ ਸੌ ਚੁਰੰਜਾ ਨੰਬਰ ਮਕਬੂਜਾ ਆਧਰਮੀ। ਇਹ ਜਿਹੜੀ ਸਾਡੀ ਐਸਸੀ ਆਬਾਦੀ ਲਈ ਵੱਖਰਾ ਨੰਬਰ ਆ ਦੋ ਸੌ ਚੁਰੰਜਾ ਮਕਬੂਜਾ ਆਧਰਮੀ।
ਜੀ, ਧਰਮ।
ਇਹ ਲਫ਼ਜ਼ ਆਧਰਮੀ ਦਾ ਮਤਲਬ ਹੈ ਐਸਸੀ ਭਾਈਚਾਰੇ ਲਈ ਆ, ਉਹ ਜਿਸ ਕੰਮ ਲਈ ਮਰਜ਼ੀ ਵਰਤ ਸਕਦੇ ਆ।
ਉਸ ਤੋਂ ਬਾਅਦ ਆ ਜਾਓ ਦੋ ਸੌ ਪਚਵੰਜਾ ਨੰਬਰ, ਖਤੌਨੀ ਨੰਬਰ ਦੋ ਸੌ ਪਚਵੰਜਾ, ਮਕਬੂਜਾ ਗੈਰ ਮਾਲਕਾਨ। ਇੱਥੇ ਢੇਰਾਂ ਵਾਲੀ ਜਗ੍ਹਾ ਆ, ਸੱਤ ਕਨਾਲ ਗਿਆਰਾਂ ਮਰਲੇ, ਇਹਦਾ ਕੋਈ ਵੀ ਇੱਕ ਵੀ ਮਾਲਕ ਨਹੀਂ ਹੈਗਾ।
ਮਤਲਬ ਉੱਨੀ ਸੌ ਇਹ ਮਤਲਬ ਉੱਨੀ ਸੌ ਇਕਹੱਤਰ ਤੋਂ ਲੈ ਕੇ ਹੁਣ ਤੱਕ ਇਹਦਾ ਮਾਲਕ ਪੰਚਾਇਤ ਹੀ ਫੈਸਲਾ ਕਰੂਗੀ ਇਸ ਜਗ੍ਹਾ
ਪੰਚਾਇਤ ਹੀ ਫੈਸਲਾ ਕਰਦੀ, ਪੰਚਾਇਤ ਆਪਣੇ ਤੌਰ ਤੇ ਆਮ ਇਜਲਾਸ ਵਿੱਚ ਮਤਾ ਪਾ ਕੇ
ਦਸ ਗਿਆਰਾਂ ਉੱਨੀ ਸੌ ਇਕਹੱਤਰ ਗੈਰ ਮੁਮਕਿਨ ਗੜਾ ਖਾਦ, ਮਕਬੂਜਾ ਗੈਰ ਮਾਲਕਾਨਾ।
ਗੜਾ ਖਾਦ ਗੈਰ ਮਾਲਕਾਨ, ਕੋਈ ਵੀ ਮਾਲਕ ਨਹੀਂ ਹੈ ਇਸ ਜਗ੍ਹਾ ਦਾ। ਜਿਹੜਾ ਕਿ ਉਹ ਦੱਸ ਰਹੇ ਆ ਨਾ ਵੀ ਆਹ ਮਾਲਕ ਆ, ਦੋ ਤਿੰਨ ਜ਼ਿਮੀਂਦਾਰਾਂ ਦੇ ਨਾਮ ਲੈ ਕੇ ਸਾਡੇ ਤੇ ਕੇਸ ਵੀ ਕੀਤਾ, ਉਹ ਨਹੀਂ, ਉਹ ਅਦਾਲਤ ਨੂੰ ਵੀ ਗੁੰਮਰਾਹ ਕਰ ਰਹੇ ਆ ਤੇ ਸਾਡੇ ਨਗਰ ਨਿਵਾਸੀਆਂ ਨੂੰ ਵੀ ਗੁੰਮਰਾਹ ਕਰ ਰਹੇ ਆ ਤੇ ਹੋਰ ਮੀਡੀਆ ਵਾਲਿਆਂ ਵੀ ਨੂੰ ਬੁਲਾ ਕੇ ਉਹ ਵੀ ਸਾਰਿਆਂ ਨੂੰ ਗੁੰਮਰਾਹ ਕਰ ਰਹੇ ਆ। ਇਹ ਇੱਦਾਂ ਦੇ ਜਿਹੜੇ ਗੁੰਮਰਾਹ ਕੁੰਨ ਜਿਹੜੇ ਵਿਅਕਤੀ ਆ, ਇਹਨਾਂ ਨੂੰ ਵਰਜਣਾ ਚਾਹੀਦਾ ਔਰ ਇਹਨਾਂ ਤੇ ਨਕੇਲ ਪਾਉਣੀ ਚਾਹੀਦੀ ਆ, ਜਿਹੜੇ ਅਦਾਲਤ ਦਾ ਵੀ ਸਮਾਂ ਖਰਾਬ ਕਰਦੇ ਆ ਔਰ ਆਪਸੀ ਭਾਈਚਾਰੇ 'ਚ ਵੀ ਫੁੱਟ ਪਾਉਂਦੇ ਸਨ। ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਹਾਂ ਅਤੇ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਵਧਣਾ ਚਾਹੁੰਦਾ ਹਾਂ ਔਰ ਲੋਕਾਂ ਦਾ ਪਿਆਰ ਵੀ ਬਹੁਤ ਮਿਲ ਰਿਹਾ। ਇਹ ਜਾਣ ਬੁੱਝ ਕੇ ਮੈਨੂੰ ਬਦਨਾਮ ਕਰਨ ਲਈ ਇੱਦਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਜਿਹੜੇ ਇਹ ਖੇਡ ਰਹੇ ਆ, ਸੋ ਇਹ ਕਦੇ ਵੀ ਸਫਲ ਨਹੀਂ ਹੋਣਗੇ। ਪਰਮਾਤਮਾ ਉਹਨਾਂ ਦਾ ਹੀ ਸਾਥ ਦਿੰਦਾ ਆ ਜੋ ਸੱਚ ਦੇ ਰਾਹ 'ਤੇ ਚੱਲਦੇ ਆ।
ਮੈਂ ਜਗਦੀਸ਼ ਕੁਮਾਰ ਇਸ ਨਗਰ ਦਾ ਵਸਨੀਕ ਹਾਂ। ਅਤੇ ਦੂਸਰੀ ਗੱਲ, ਮੇਰੇ ਵੱਡੇ ਭਾਜੀ Kamaljit Banga ਜੀ ਇੱਥੇ ਨਾਲ ਹੀ ਬੈਠੇ ਆ। ਇਹਨਾਂ 'ਤੇ ਜਿਹੜੇ ਵੀ ਇਲਜ਼ਾਮ ਲੱਗ ਰਹੇ ਆ, ਉਹ ਸਾਰੇ ਨਿਰਾਧਾਰ ਆ, ਉਹਨਾਂ ਦਾ ਕੋਈ ਆਧਾਰ ਨਹੀਂ ਹੈਗਾ। ਜਿਹੜਾ ਦੋਨਾਂ ਨਗਰਾਂ ਦੇ ਵੱਲੋਂ ਜਿਹੜਾ ਸਾਂਝੇ ਤੌਰ 'ਤੇ ਗ੍ਰਾਮ ਸਭਾ ਦੇ ਵਿੱਚ ਸਾਂਝੇ ਤੌਰ 'ਤੇ ਮਤਾ ਪਾ ਕੇ ਪਾਰਕ ਦਾ ਨਿਰਮਾਣ ਕੀਤਾ ਜਾ ਰਿਹਾ ਆ, ਇਹ ਸਾਰਿਆਂ ਵਾਸਤੇ ਹੀ ਹੋ ਰਿਹਾ। ਇਹ ਜਿੰਨੇ ਵੀ ਇਲਜ਼ਾਮ ਲੱਗ ਰਹੇ ਆ, ਇਹ ਸਾਰੇ ਦੇ ਸਾਰੇ ਜਿਹੜੇ ਆ ਨਿਰਾਧਾਰ ਆ, ਇਹਨਾਂ ਦਾ ਕੋਈ ਆਧਾਰ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸ਼ਰਨਜੀਤ ਕੌਰ ਆ, ਮੈਂ ਪਿੰਡ Mangat ਦੀ ਪੰਚ ਆ। ਪਿੰਡ ਦੇ ਵਿਕਾਸ ਬਾਰੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜਾ ਇਹ 'ਚ ਮੁੱਦੇ ਉੱਠ ਰਹੇ ਆ, ਇਹ ਪਿੰਡ ਦੀ ਵਿਕਾਸ 'ਤੇ ਪਾਬੰਦੀ ਲਈ ਆ ਜਾਂ ਆਪਣਾ ਜਾਤੀ ਕੋਈ ਰੌਲਾ ਹੈ ਨਾ? ਜੇ ਕੋਈ ਜਾਤੀ ਰੌਲਾ, ਉਹਦਾ ਬਹਿ ਕੇ ਹਰ ਇੱਕ ਚੀਜ਼ ਦਾ ਹੱਲ ਹੈਗਾ ਹੈ ਨਾ। ਪਿੰਡ ਦੇ ਵਿਕਾਸ ਵਿੱਚ ਪਾਬੰਦੀਆਂ ਨਹੀਂ ਲਾਉਣੀਆਂ ਚਾਹੀਦੀਆਂ। ਹਾਂ, ਜੇ ਮੰਨ ਲਓ ਵਿਰੋਧੀ ਬੰਦੇ ਵੀ ਆਪਣੇ ਭੈਣ ਭਰਾ ਆ ਨਾ, ਕੋਈ ਹੋਰ ਨਹੀਂ ਹੈਗਾ। ਜੇ ਕੋਈ ਵੀ ਗੱਲ ਆ, ਜੇ ਉਹ ਮੰਨ ਲਓ ਲੱਗਦਾ ਉਹਨਾਂ ਨੂੰ ਕਬਜ਼ੇ ਛੁਡਾਉਣਾ ਚਾਹੁੰਦੇ ਆ, ਅਸੀਂ ਤਾਂ ਆਪ ਉਹਨਾਂ ਨਾਲ ਸਹਿਮਤ ਆ, ਵਧੀਆ ਗੱਲ ਆ, ਕਬਜ਼ੇ ਛੁਡਾਓ। ਪਿੰਡ ਵਿੱਚ ਬਹੁਤ ਜਗ੍ਹਾ ਆ ਜਿਹੜੀ ਪਿੰਡ ਵਾਸੀਆਂ ਨੂੰ ਲੋਕਾਂ ਨੇ ਰੋਕੀ ਓ ਵਾ, ਅਸੀਂ ਆਪ ਨਾਲ ਚੱਲਾਂਗੇ। ਪਰ ਜਿੱਥੇ ਵਿਕਾਸ ਹੁੰਦਾ, ਉੱਥੇ ਵਿਕਾਸ ਨੂੰ ਨਹੀਂ ਰੋਕਣਾ ਚਾਹੀਦਾ, ਪਾਰਕ ਬਣਨੀ ਚਾਹੀਦੀ ਆ ਜੋ।
ਹਾਂਜੀ ਕਟਾਰੀਆ ਸਾਹਿਬ, ਆਹ ਜਿਹੜੀ ਫਲੈਕਸ ਸੀ ਲੱਗੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਖੇਡ ਪਾਰਕ, ਇਹ ਫਲੈਕਸ ਉਦੋਂ ਲਗਾਈ ਗਈ ਜਦੋਂ ਇਹ ਵਿਅਕਤੀ ਮੰਨ ਗਿਆ ਸੀ ਵੀ ਮੈਂ ਵੀ ਜਿਹੜਾ ਢੇਰ ਆ ਪਿੱਛੇ ਸਿੱਟਣ ਲੱਗ ਪਊਂਗਾ, ਮੈਨੂੰ ਪਿੱਛੇ ਜਗ੍ਹਾ ਦੇ ਦਿਓ। ਉਹ ਸੂਟੇਬਲ ਜਗ੍ਹਾ ਇਹਨਾਂ ਨੂੰ ਪਿੱਛੇ ਦਿੱਤੀ ਗਈ ਔਰ ਉਸ ਤੋਂ ਬਾਅਦ ਇਸ 'ਤੇ ਮਿੱਟੀ ਪਾਈ ਗਈ। ਉਸ ਤੋਂ ਬਾਅਦ ਇਹ ਜਿਹੜੀ ਫਲੈਕਸ ਲਾਈ ਗਈ, ਉਸ ਟਾਈਮ ਬਿਲਕੁਲ ਪੱਧਰਾ ਸੀ ਔਰ ਇੱਥੇ ਕੋਈ ਕੂੜਾ ਕਰਕਟ ਨਹੀਂ ਸੀ, ਔਰ ਮਿੱਟੀ ਪਾ ਕੇ ਇਹਨੂੰ ਬਰੋਬਰ ਕਰ ਦਿੱਤਾ ਗਿਆ ਸੀ।
ਤੁਹਾਡੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ ਨਾ, ਤੁਹਾਡੇ ਤੇ ਇਲਜ਼ਾਮ ਹੈ।
ਹਾਂਜੀ,
ਕੋਈ ਅ, ਅਸੀਂ ਇਹਨਾਂ ਭਾਈ ਸਾਹਿਬ ਤੋਂ ਪੁੱਛਦੇ ਹਾਂ ਕਿ ਹਾਂਜੀ ਭਾਈ ਸਾਹਿਬ, ਅ, ਕੀ ਕਹਿਣਾ ਤੁਹਾਡਾ ਕਿ ਜਿਹੜੇ ਅ, ਵਿਰੋਧੀਆਂ ਨੇ ਇਲਜ਼ਾਮ ਲਗਾਏ, ਪਹਿਲਾਂ ਉਹ ਮੰਨੇ ਸੀ?
ਹਾਂਜੀ। ਦੇਖੋ, ਇੱਦਾਂ ਹੈਗੀ ਆ, ਜਦੋਂ ਅ, ਪਾਰਕ ਦੀ ਪਾਰਕ ਦੀ ਸ਼ੁਰੂਆਤ ਹੋਈ ਆ, ਦੋਨੇ ਪੰਚਾਇਤਾਂ ਔਰ ਨਗਰ ਨਿਵਾਸੀ ਇੱਥੇ ਆਏ ਸੀਗੇ ਸਾਰੇ ਜਣੇ, ਅਤੇ ਉਸ ਵੇਲੇ ਉਹਨਾਂ ਨੂੰ ਬੇਨਤੀ ਕੀਤੀ ਸੀ ਅਤੇ ਸਾਰੇ ਜਣੇ ਮੰਨੇ ਵੀ ਆ, ਇਹ ਸ਼ਿਕਾਇਤਕਰਤਾ ਵੀ ਮੰਨੇ ਸੀਗੇ ਵੀ ਅਸੀਂ ਵੀ ਪਿਛਲੇ ਪਾਸੇ ਢੇਰ ਅਸੀਂ ਸਿੱਟ ਲਿਆ ਕਰਾਂਗੇ।
ਸ਼ਾਰਟ 'ਚ।
ਉਦੋਂ ਬਾਅਦ ਵਿੱਚ ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕੀ ਆਇਆ ਹੈਗਾ ਅਤੇ ਜੋ ਵੀ ਹੁਣ ਮਾਹੌਲ ਬਣਿਆ, ਉਦੋਂ ਬਾਅਦ ਤਾਂ ਹੁਣ ਤੁਹਾਨੂੰ ਪਤਾ ਹੀ ਆ। ਅਤੇ ਪਹਿਲਾਂ ਉਹ ਜ਼ਰੂਰ ਮੰਨੇ ਸੀਗੇ ਵੀ ਹਾਂ, ਅਸੀਂ ਪਿਛਲੇ ਪਾਸੇ ਸਾਰੇ ਜਣੇ ਢੇਰ ਸਿੱਟ ਲਾਂਗੇ।